ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। Rajinder Mohan Singh Chhina ਸਾਡੇ ਨਾਲ ਮੌਜੂਦ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ। ਅਗਰ ਗੱਲ ਕੀਤੀ
ਮੇਰਾ ਨਾਮ ਤੁਸ਼ਾਰ ਜੈਨ ਹੈ, ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਕੀਤੀ ਜਾਵੇ ਤਾਂ ਪ੍ਰਧਾਨ ਹੈ ਸਰ, ਇਹ ਜੇ ਸਨਾਤਨ ਧਰਮ ਸਭਾ, ਵਿਸ਼ਵ ਸਨਾਤਨ ਧਰਮ ਸਭਾ ਪੰਜਾਬ ਦੇ ਵਿਚਕਾਰ ਪਹਿਲੀ ਵਾਰ ਕੀਤੀ ਗਈ ਹੈ, ਕਿਵੇਂ ਵੇਖਦੇ ਹੋ ਆਉਣ ਵਾਲੇ ਦਿਨਾਂ ਦੇ ਵਿਚਕਾਰ ਕੀ ਲੱਗਦਾ ਕਿ ਹੋਰ ਮਜ਼ਬੂਤੀ ਹੋਏਗੀ ਸਾਂਝ ਦੇ ਵਿਚਕਾਰ, ਜੋ ਭਾਈਚਾਰਕ ਸਾਂਝ ਹੈ?
ਦੇਖੋ, ਇਸ ਦਾ ਮੇਨ ਮੰਤਵ ਇਹ ਹੈ ਕਿ ਜਿਹੜੇ ਲੋਕ ਹਿੰਦੂ ਸਿੱਖ ਏਕਤਾ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ ਤੇ ਜਿਹੜੇ ਲੋਕ ਹਿੰਦੂ ਸਿੱਖ ਏਕਤਾ ਇੱਥੇ ਚਾਹੁੰਦੇ ਆ ਕਿ ਪੰਜਾਬ ਵਿੱਚ ਨਾ ਰਹੇ, ਜਿਹੜਾ ਸਾਡਾ ਮੇਨ ਪੰਜਾਬ ਦਾ ਇੰਫੇਸਿਸ ਹੈ ਕਿ ਸਾਡੀ ਹਿੰਦੂ ਸਿੱਖ ਏਕਤਾ ਜਿਹੜੀ ਆ ਹਮੇਸ਼ਾ ਬਣੀ ਰਹੇ, ਉਹਦੇ ਉੱਤੇ ਸੰਮੇਲਨ ਅੱਜ ਰੱਖਿਆ। ਉਹਦੇ 'ਚ ਇਹਨਾਂ ਨੇ ਮੈਨੂੰ ਵੀ ਇਨਵਾਈਟ ਕੀਤਾ ਔਰ ਮੈਂ ਆਇਆ। ਮੈਂ ਸਮਝਦਾ ਕਿ ਇੱਕ ਅੱਛਾ ਮੋਟਿਵ ਹੈ ਕਿ ਹਿੰਦੂ ਸਿੱਖ ਏਕਤਾ ਰਹਿਣੀ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਇਹੀ ਇੱਕ ਸਾਡੀ ਜੜ੍ਹ ਮਜ਼ਬੂਤ ਹੈ। ਜਦੋਂ ਪਾਰਟੀਸ਼ਨ ਹੋਇਆ ਸੀ, ਉਦੋਂ ਵੀ ਹਿੰਦੂ ਸਿੱਖ ਅਸੀਂ ਇਕੱਠੇ ਹੀ ਉੱਥੋਂ ਪਾਰਟੀਸ਼ਨ ਤੋਂ ਵਾਪਸ ਇੱਥੇ ਆਏ ਸੀ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ, ਔਰ ਸਾਡੀਆਂ ਸਾਂਝਾਂ ਨੇ ਬੜੀਆਂ ਪੁਰਾਣੀਆਂ ਪਹਿਲੋਂ। ਇਸ ਕਰਕੇ ਇਹਨਾਂ ਸਾਂਝਾਂ ਦੇ ਨਾਲ ਪਹਿਲੋਂ ਸਿੱਖ ਇੱਕ ਭਰਾ ਸਿੱਖ ਬਣਦਾ ਸੀ, ਇੱਕ ਭਰਾ ਹਿੰਦੂ ਬਣਦਾ ਸੀ। ਇਹੋ ਜਿਹੀ ਟ੍ਰੈਡੀਸ਼ਨਸ ਵੀ ਰਹੀਆਂ ਨੇ ਕਈ ਪਰਿਵਾਰਾਂ ਦੇ ਵਿੱਚ। ਲੇਕਿਨ ਇੰਨਾ ਅੱਤਵਾਦ ਰਿਹਾ ਪੰਜਾਬ ਦੇ ਵਿੱਚ, ਉਹਦੇ ਬਾਵਜੂਦ ਹਿੰਦੂ ਸਿੱਖ ਏਕਤਾ ਜਿਹੜੀ ਹੈ ਉਹ ਨਹੀਂ ਟੁੱਟੀ, ਹਿੰਦੂ ਸਿੱਖ ਏਕਤਾ ਬਣੀ ਰਹੀ ਹੈ ਔਰ ਇਹ ਬਣੀ ਰਵੇ ਹਮੇਸ਼ਾ, ਇਹਦਾ ਜ਼ਿਆਦਾ ਅੱਜ ਮੋਟਿਵ ਇਹ ਹੈ। ਇਸ ਕਰਕੇ ਇਹਨਾਂ ਨੇ ਇੱਥੇ ਬੁਲਾਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬੜਾ ਅੱਛਾ ਇਹ ਉਪਰਾਲਾ ਹੈ ਔਰ ਮੈਂ ਜਿਹੜੇ ਆਯੋਜਕ ਨੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ।
ਅੱਛਾ, ਇਹ ਵੀ ਮੈਂ ਪਹਿਲੀ ਵਾਰ ਦੇਖਿਆ, ਇੱਕ ਪਾਸੇ ਰਾਮ ਦੀ ਫੋਟੋ ਦਾ ਗੁਣਗਾਨ ਹੋ ਰਿਹਾ, ਦੂਜੇ ਪਾਸੇ ਸ਼ਹੀਦ ਭਗਤ ਸਿੰਘ, ਅੱਜ ਉਹਨਾਂ ਦਾ ਜਨਮ ਦਿਹਾੜਾ ਵੀ ਹੈਗਾ। ਅ ਬੜਾ ਹੀ ਮਨਮੋਹਕ ਦ੍ਰਿਸ਼ ਸੀਗਾ, ਪਹਿਲੀ ਵਾਰ ਦੇਖਿਆ ਮੈਂ ਸਟੇਜ ਦੇ ਵਿਚਕਾਰ ਦੋਨੋਂ ਥਾਵਾਂ ਤੇ ਇੱਦਾਂ ਹੋਇਆ। ਲੇਕਿਨ ਗੱਲ ਇੱਥੇ ਆ ਜਾਂਦੀ ਹੈ, ਕੁਝ ਦਿਨਾਂ ਦੇ ਵਿਚਕਾਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਪੰਜਾਬ ਨੂੰ ਲੈ ਕੇ ਹੋਈ ਹੈ, ਕਿਤੇ ਨਾ ਕਿਤੇ ਭਾਈਚਾਰਕ ਸਾਂਝ ਨੂੰ ਲੱਗਦਾ ਹੈ ਕਿ ਠੇਸ ਪਹੁੰਚੀ ਹੋਏਗੀ, ਊਂਚ ਨੀਚ ਹੋਈ ਹੋਏਗੀ।
ਇਸੇ ਕਰਕੇ ਇਹ ਹੈਗਾ ਕਿ ਕਿਤੇ ਵੀ ਜਿਹੜਾ ਸ਼ਰਾਰਤੀ ਅਨਸਰ ਹੈ ਉਹ ਕਿਤੇ ਇਸ ਭਾਈ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ ਤੇ ਹਿੰਦੂ ਸਿੱਖ ਏਕਤਾ ਬਣੀ ਰਹਿਣੀ ਚਾਹੀਦੀ ਹੈ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ, ਪੰਜਾਬ ਦੀ ਸ਼ਾਂਤੀ ਵਾਸਤੇ, ਪੰਜਾਬ ਦੀ ਭਾਈਚਾਰਕ ਸਾਂਝ ਵਾਸਤੇ ਬਹੁਤ ਜ਼ਰੂਰੀ ਹੈ ਕਿ ਹਿੰਦੂ ਔਰ ਸਿੱਖ ਜਿਹੜੀ ਏਕਤਾ ਆ ਉਹ ਬਣੀ ਰਹਿਣੀ ਚਾਹੀਦੀ ਹੈ। ਇਹ ਪੂਰੇ ਦੁਨੀਆ ਵਿੱਚ ਇਹਦਾ ਅਸਰ ਜਾਏਗਾ, ਇਕੱਲੇ ਪੰਜਾਬ ਵਿੱਚ ਹੀ ਨਹੀਂ।
ਅੱਛਾ, ਇਹ ਮੈਂ ਵੀ ਗੱਲ ਸਮਝਣਾ ਚਾਹੁੰਦੀ ਹਾਂ ਕਿ ਆਪਾਂ ਸਕੂਲ ਦੇ ਵਿਚਕਾਰ, ਕਿਉਂਕਿ ਤੁਸੀਂ ਕਾਲਜ ਤੇ ਹੋ, ਅਸੀਂ ਬੱਚਿਆਂ ਦੇ ਵਿਚਕਾਰ ਅਗਰ ਸ਼ੁਰੂਆਤ ਤੋਂ ਹੀ ਸੰਸਕਾਰ ਇਸ ਤਰ੍ਹਾਂ ਦੇ ਪਾਏ, ਪੇਰੈਂਟਸ ਐਕਚੁਅਲੀ ਜ਼ਿਆਦਾਤਰ ਅਸੀਂ ਪੇਰੈਂਟਸ ਜੇ ਕਹਿ ਦਿੰਦੇ ਨੇ ਕਿ ਜੋ ਵੀ ਹੈ ਸਕੂਲ ਦੇ ਵਿਚਕਾਰ ਫਸਟ ਜੋ ਦਿੰਦੀ ਸਿੱਖਿਆ ਜੇ ਮਿਲਦੀ ਹੈ, ਉਹ ਪੇਰੈਂਟਸ ਤੋਂ ਨਹੀਂ ਮਿਲਦੀ, ਸਕੂਲ ਦੇ ਵਿਚਕਾਰ ਮਿਲਦੀ ਹੈ। ਇਹ ਜੋ ਡਿਫਰੈਂਸ ਆਫ ਵੋਇਸ ਹੈ, ਇਸ ਦੇ ਵਿਚਕਾਰ ਭਾਈਚਾਰਕ ਸਾਂਝ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਸ ਭਾਈਚਾਰਕ ਸਾਂਝ ਨੂੰ ਅਗਰ ਮੁੱਢਲੀ ਸ਼ੁਰੂਆਤ ਤੋਂ ਕਰ ਦਿੱਤੀ ਜਾਵੇ, ਸਕੂਲਾਂ ਦੇ ਟਾਈਮ ਤੋਂ ਕਰ ਦਿੱਤੀ ਜਾਵੇ, ਤਾਂ ਸ਼ਾਇਦ ਭਾਈਚਾਰਕ ਸਾਂਝ ਕੋਈ ਵੀ ਧਰਮ ਹੋਵੇ ਇਹ ਟੁੱਟ ਨਹੀਂ ਸਕਦੀ ਹੈ।
ਬੜਾ ਅੱਛਾ ਸਵਾਲ ਤੁਸੀਂ ਮੈਡਮ ਕੀਤਾ ਹੈ। ਇਹ ਬਹੁਤ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਬਾਕੀ ਦੁਨੀਆ ਸਾਰੀ ਆਪਣੀ ਮਦਰ ਟੰਗ ਨੂੰ ਜ਼ਿਆਦਾ ਧਿਆਨ ਕਰਦੀ ਹੈ, ਹਿੰਦੁਸਤਾਨ ਦੇ ਵੀ ਸਾਰੇ ਸੂਬਿਆਂ ਦੇ ਵਿੱਚ ਲੋਕ ਆਪਣੀ ਮਦਰ ਟੰਗ ਨੂੰ ਜ਼ਿਆਦਾ, ਮਰਾ ਮਹਾਰਾਸ਼ਟਰ 'ਚ ਲੋਕ ਮਰਾਠੀ ਬੋਲਦੇ ਆ, ਬੰਗਾਲ 'ਚ ਲੋਕ ਬੰਗਾਲੀ ਬੋਲਦੇ ਆ। ਪੰਜਾਬ ਦੇ ਵਿੱਚ ਕੁਝ ਸਾਲਾਂ ਤੋਂ ਇਹ ਗੱਲ ਜ਼ਰੂਰ ਨਜ਼ਰ ਆ ਰਹੀ ਹੈ ਸਕੂਲਾਂ ਵਿੱਚ ਕਿ ਪੰਜਾਬੀ ਛੱਡ ਕੇ ਹਿੰਦੀ ਦੇ ਉੱਤੇ ਐਮਫੈਸਿਸ ਕੀਤਾ ਜਾਂਦਾ ਹੈ। ਮੈਂ ਸਮਝਦਾ ਕਿ ਪੰਜਾਬ ਦਾ ਰਹਿਣ ਵਾਲਾ ਹਿੰਦੂ, ਪੰਜਾਬ ਦਾ ਰਹਿਣ ਵਾਲਾ ਸਿੱਖ, ਪੰਜਾਬ ਦਾ ਰਹਿਣ ਵਾਲਾ ਈਸਾਈ, ਪੰਜਾਬ ਦਾ ਰਹਿਣ ਵਾਲਾ ਕੋਈ ਮੁਸਲਿਮ, ਕੋਈ ਵੀ ਬਰਾਦਰੀ ਦਾ ਧਰਮ ਦਾ ਲੋਕ ਹੈ, ਉਹਨਾਂ ਨੂੰ ਆਪਣੀ ਮਦਰ ਟੰਗ ਜਿਹੜੀ ਹੈ ਉਹ ਪੰਜਾਬੀ ਹੀ ਮੰਨਣੀ ਚਾਹੀਦੀ ਹੈ ਔਰ ਪੰਜਾਬੀ ਨੂੰ ਸਾਨੂੰ ਉਤਸ਼ਾਹ ਦੇਣਾ ਚਾਹੀਦਾ। ਜਿਹੜੇ ਧਰਮ, ਜਿਹੜੀਆਂ ਬੋਲੀਆਂ, ਜਿਹੜੇ ਸਮਾਜ ਆਪਣੀ ਮਦਰ ਟੰਗ ਨੂੰ ਯਾਦ ਰੱਖਦੇ ਆ, ਉਹ ਆਪਣੀ ਮਦਰ ਟੰਗ ਨੂੰ ਸੰਭਾਲ ਕੇ ਰੱਖਦੇ ਆ, ਉਹੀ ਸਮਾਜ ਜੀਵਤ ਰਹਿੰਦਾ। ਜਿਹੜੇ ਆਪਣੀ ਮਦਰ ਟੰਗ ਨੂੰ, ਮਾਤ ਭਾਸ਼ਾ ਨੂੰ ਭੁੱਲ ਜਾਂਦੇ ਆ, ਉਹ ਲੋਕ ਸਮਾਜ ਤੋਂ ਟੁੱਟ ਜਾਂਦੇ ਆ।
ਇਹ ਤੁਸੀਂ ਬਹੁਤ ਵਧੀਆ ਕਿ ਭਾਈ ਤਾਂ ਧਰਮ ਕਿਸ ਮਰਜ਼ੀ ਦਾ ਹੋਵੇ, ਜੋ ਮਰਜ਼ੀ ਹੋਵੇ, ਪੈਦਾ ਪੰਜਾਬ ਦੇ ਵਿਚਕਾਰ ਹੋਈ ਹੈ ਤਾਂ ਮਾਂ ਬੋਲੀ ਪੰਜਾਬੀ ਵਾਸਤੇ।
ਜੋ ਮਰਜ਼ੀ ਹੋਵੇ, ਆਪਣੀ ਮਾਂ ਬੋਲੀ ਨੂੰ ਮਾਂ ਬੋਲੀ ਰਹਿਣਾ।
ਅੱਛਾ, ਮਾਂ ਬੋਲੀ ਪੰਜਾਬੀ ਵਾਸਤੇ ਕੰਮ ਤਾਂ ਬਹੁਤ ਜ਼ਿਆਦਾ ਚੱਲ ਰਿਹਾ, ਲੇਕਿਨ ਇੱਦਾਂ ਲੱਗਦਾ ਕਿ ਇੱਥੇ ਜੋ ਬੱਚੇ ਜਾ ਰਹੇ, ਕਿਉਂਕਿ ਜਦ ਮੈਂ ਪੂਰਾ ਪ੍ਰੋਗਰਾਮ ਸੁਣ ਰਹੀ ਸੀ ਉਸ ਦੇ ਵਿਚਕਾਰ ਇੱਕ ਦਰਦ ਛਲਕਿਆ ਕਿ ਸਾਰੇ ਜਿਹਨੇ ਬਾਹਰ ਨੇ ਤੇ ਪਾਣੀ ਪਿਆਉਣ ਵਾਸਤੇ ਵੀ ਬਜ਼ੁਰਗਾਂ ਨੂੰ ਕੋਈ ਵੀ ਨਹੀਂ ਹੈਗਾ। ਹੁਣ ਬਾਹਰ ਦੀ ਕੰਡੀਸ਼ਨਸ ਵੀ ਚੇਂਜ ਹੋ ਗਈਆਂ, ਸਟੂਡੈਂਟ ਵੀਜ਼ਾ ਤੇ ਅਗਰ ਦੂਜੀ ਗੱਲ ਕੀਤੀ ਜਾਵੇ ਨੌਕਰੀ, ਉਸ ਤੇ ਨੂੰ ਕਿ ਬੜੇ ਪਰਸੈਂਟੇਜ ਘਟਦੀ ਜਾ ਰਹੀ ਹੈ। ਕੀ ਪੰਜਾਬ ਦੇ ਲੋਕ ਪੰਜਾਬ ਦੇ ਵਿਚਕਾਰ ਰਹਿ ਕੇ ਕੰਮ ਨਹੀਂ ਕਰ ਸਕਦੇ? ਪੰਜਾਬ ਦੀ ਨੌਜਵਾਨੀ ਤਾਂ ਬਾਹਰ ਇਸ ਵਾਸਤੇ ਗਈ ਹੈ ਕਿ ਇੱਥੇ ਡਰੱਗਸ ਨੇ, ਆਤੰਕ ਅੱਤਵਾਦ ਸੀਗਾ। ਹੁਣ ਤਾਂ ਇਹ ਸਥਿਤੀ ਵੀ ਨਹੀਂ ਹੈਗੀ, ਡਰੱਗਸ ਦਾ ਵਿਚਕਾਰ ਜ਼ਰੂਰ ਹੈਗੀ ਹੈ, ਲੇਕਿਨ ਆਪਣੇ ਆਪ ਨੂੰ ਕੰਟਰੋਲ ਕਰਨਾ ਵੀ ਬਹੁਤ ਜ਼ਰੂਰੀ ਹੈ।
ਮੈਂ ਸਮਝਦਾ ਕਿ ਮੌਕੇ ਦੀਆਂ ਸਰਕਾਰਾਂ ਇਹਦੀਆਂ ਜ਼ਿੰਮੇਵਾਰ ਨੇ, ਚਾਹੇ ਸਾਡੇ ਸੂਬੇ ਦੀ ਸਰਕਾਰਾਂ ਨੇ, ਚਾਹੇ ਸੈਂਟਰ ਦੀ ਸਰਕਾਰਾਂ ਨੇ। ਸਾਡੀ ਨੌਜਵਾਨੀ ਬਾਹਰ ਜਾਵੇ ਕਿਉਂ? ਜੇ ਉਹਨਾਂ ਨੂੰ ਇੱਥੇ ਕੰਮਾਂ ਦਾ ਧੰਦੇ ਮਿਲਣ, ਜੇ ਡਰੱਗ ਦੇ ਉੱਤੇ ਕੰਟਰੋਲ ਕੀਤਾ ਜਾਵੇ ਤੇ ਇਹ ਜਵਾਨੀ ਕਦੇ ਵੀ ਬਾਹਰ ਨਹੀਂ ਜਾਏਗੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਨੌਜਵਾਨ ਬੇਰੁਜ਼ਗਾਰੀ ਕਰਕੇ ਵੀ ਬਾਹਰ ਜਾ ਰਹੇ, ਔਰ ਮਾਂ-ਬਾਪ ਵੀ ਕਈ ਜਿਹੜੇ ਨੇ, ਉਹ ਇਹ ਚਾਹੁੰਦੇ ਨੇ ਕਿ ਸਾਡਾ ਬੱਚਾ ਕਿਤੇ ਡਰੱਗ ਵਿੱਚ ਇਨਵੋਲਵ ਨਾ ਹੋਵੇ, ਉਸ ਤੋਂ ਡਰ ਦੇ ਮਾਰੇ ਵੀ ਬਾਹਰ ਭੇਜ ਰਹੇ। ਇਹ ਬੜੀ ਵੱਡੀ ਸਮਾਜਿਕ ਬੁਰਾਈ ਹੈ। ਇਹਦੇ ਵਾਸਤੇ ਸਰਕਾਰ ਸਰਕਾਰ ਨੂੰ ਚਾਹੀਦਾ ਕਿ ਬੜਾ ਜ਼ਬਰਦਸਤ ਇਹਦੇ 'ਤੇ ਕੰਟਰੋਲ ਕਰਨ ਔਰ ਪੰਜਾਬ ਦੇ ਵਿੱਚ ਜਦ ਤੱਕ ਇੰਡਸਟਰੀ ਨਹੀਂ ਆਉਂਦੀ, ਉਦੋਂ ਤੱਕ ਇੱਥੇ ਰੁਜ਼ਗਾਰ ਦੇ ਸਾਧਨ ਨਹੀਂ ਬਣਨਗੇ। ਪਿਛਲੇ ਬਹੁਤ ਸਾਲਾਂ ਤੋਂ ਇੰਡਸਟਰੀ ਇੱਥੇ ਨਹੀਂ ਆਈ ਔਰ ਅੱਗੇ ਵੀ ਆਉਣ ਵਾਲੇ ਫਿਊਚਰ 'ਚ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ। ਸੋ ਇਸ ਕਰਕੇ ਰੁਜ਼ਗਾਰ ਦੇ ਸਾਧਨ ਪ੍ਰੋਵਾਈਡ ਕਰਨੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਇਹ ਬਹੁਤ ਜ਼ਰੂਰੀ ਹੈ।
ਜੋ ਸਭ ਤੋਂ ਇੰਪੋਰਟੈਂਟ ਗੱਲ ਹੈ ਸਰ ਨੇ ਕੀਤੀ ਹੈ ਅੱਜ ਅ, ਪੂਰੀ ਵਾਰਤਾਲਾਪ ਦੇ ਵਿਚਕਾਰ, ਭਾਵੇਂ ਆਪਾਂ ਐਜੂਕੇਸ਼ਨ ਸਿਸਟਮ ਦੀ ਗੱਲ ਕੀਤੀ ਹੋਵੇ, ਆਪਾਂ ਐਮਪਾਵਰਮੈਂਟ ਦੀ ਗੱਲ ਕੀਤੀ ਹੋਵੇ, ਸਿੱਖਿਆ ਦੀ ਗੱਲ ਕੀਤੀ ਹੋਵੇ, ਨੌਕਰੀ ਦੀ ਗੱਲ ਕੀਤੀ ਹੋਵੇ, ਲੇਕਿਨ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਸਰ ਨੇ ਕਹੀ ਕਿ ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਹੋਵੋ, ਤੁਸੀਂ ਪੰਜਾਬ ਦੇ ਵਿਚਕਾਰ ਪੈਦਾ ਹੋਏ ਹੋ, ਤੁਸੀਂ ਪੰਜਾਬੀ ਬੋਲੋ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਜਲਵਾਨ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।